ਵਾਲੇ ਅਫਸਰਾਂ ਨੂੰ ਕੁਛ ਨਹੀਂ ਪੁੱਛਦੇ। ਇੱਕ ਇਹਨਾਂ ਨੇ ਮਹੇਸ਼ ਪੂਰੀ ਲਿਆਂਦਾ, ਜਿਹੜਾ ਇਹਦਾ ਸਾਥੀ ਸੀ ਕੇਜਰੀਵਾਲ ਦਾ ਦਿੱਲੀ, ਉਹ ਸੀਬੀਆਈ ਤੋਂ ਰਿਟਾਇਰ ਹੋਇਆ, ਉਹਨੂੰ ਵਿਜੀਲੈਂਸ ਡਿਪਾਰਟਮੈਂਟ ਦੇ ਦਿੱਤਾ ਤੇ ਉਹਨੂੰ ਕਿਹਾ ਸਾਰਿਆਂ ਨੂੰ ਫੜ। ਮਜੀਠੀਆ ਸਾਹਿਬ ਦੇ ਖਿਲਾਫ ਜਿਹੜਾ ਪਰਚਾ ਦਿੱਤਾ ਗਿਆ ਆ ਮਹੇਸ਼ ਪੂਰੀ ਨੇ ਦਿੱਤਾ। ਉੱਥੇ ਬਹਿ ਦੇਖਦਾ ਸੀ, ਕੇਜਰੀਵਾਲ ਦੇ ਘਰੇ ਬਹਿੰਦਾ ਸੀ, ਉਹਨੂੰ ਸਾਰਾ ਸੀਐਮ ਹਾਊਸ ਦਾ ਸੰਭਾਲ ਦਿੱਤਾ। ਰੀਨਾ ਗੁਪਤਾ ਹੈ ਕੋਈ ਦਿੱਲੀੋਂ ਇਹਦੀ ਸਾਥੀ, ਉਹਨੂੰ ਪੰਜਾਬ ਪੋਲੂਸ਼ਨ ਬੋਰਡ ਦਾ ਚੇਅਰਮੈਨ ਲਾਤਾ। ਇੱਕ ਦੀਪਕ ਚੌਹਾਨ ਹੈ ਯੂਪੀ ਤੋਂ, ਪੰਜਾਬ ਇੰਡਸਟਰੀਅਲ ਕਾਰਪੋਰੇਸ਼ਨ ਦਾ ਬਣਾਤਾ। ਇੱਕ ਰਕਾਇਸ਼ ਗੋਇਲ ਹੈ, ਉਹਨੂੰ ਰੇਰਾ ਦਾ ਚੇਅਰਮੈਨ ਲਾਤਾ। ਸਾਰੇ ਦਿੱਲੀੋਂ ਤੇ ਯੂਪੀ ਤੋਂ ਹੈ ਤੇ ਜਿੰਨੀ ਪੀਆਰ ਟੀਮ ਸਾਰੀ ਬਾਹਰੋਂ ਹੈ। ਆ ਵਿਜੀਲੈਂਸ ਦਾ ਜਿਹੜਾ ਚੱਕਰ ਚੱਲ ਰਿਹਾ ਆ, ਪੰਜਾਬ ਵਿਜੀਲੈਂਸ ਵਾਲੇ ਅਫਸਰਾਂ ਨੂੰ ਕੁਛ ਨਹੀਂ ਪੁੱਛਦੇ। ਇੱਕ ਇਹਨਾਂ ਨੇ ਮਹੇਸ਼ ਪੂਰੀ ਲਿਆਂਦਾ, ਜਿਹੜਾ ਇਹਦਾ ਸਾਥੀ ਸੀ ਕੇਜਰੀਵਾਲ ਦਾ ਦਿੱਲੀ, ਉਹ ਸੀਬੀਆਈ ਤੋਂ ਰਿਟਾਇਰ ਹੋਇਆ, ਉਹਨੂੰ ਵਿਜੀਲੈਂਸ ਡਿਪਾਰਟਮੈਂਟ ਦੇ ਦਿੱਤਾ ਤੇ ਉਹਨੂੰ ਕਿਹਾ ਸਾਰਿਆਂ ਨੂੰ ਫੜ। ਮਜੀਠੀਆ ਸਾਹਿਬ ਦੇ ਖਿਲਾਫ ਜਿਹੜਾ ਪਰਚਾ ਦਿੱਤਾ ਗਿਆ ਆ ਮਹੇਸ਼ ਪੂਰੀ ਨੇ ਦਿੱਤਾ। ਉੱਥੇ ਬਹਿੰਦਾ, ਉਹ ਹੁਕਮ ਦਿੰਦਾ। ਇਹਨਾਂ ਨੂੰ ਕੋਈ ਫਿਕਰ ਨਹੀਂ ਪੰਜਾਬ 'ਚ ਕੀ ਹੋ ਰਿਹਾ। ਅੱਜ ਮੀਂਹ ਨਾਲ ਆ ਦਰਿਆ ਭਰ ਗਏ ਹੈ। ਅੱਜ ਮੈਂ ਦੇਖਿਆ ਘੱਗਰ ਦਾ ਵੀ ਪਾਣੀ ਟੱਪੀ ਜਾਂਦਾ ਹੈ, ਸਾਡੇ ਉਧਰ ਫਾਜ਼ਿਲਕਾ ਵੀ ਪਿੰਡਾਂ 'ਚ ਪਾਣੀ ਆ ਗਿਆ। ਕੋਈ ਚੀਫ ਮਿਨਿਸਟਰ ਨੂੰ ਫਿਕਰ ਨਹੀਂ, ਕੋਈ ਮੁੱਖ ਮੰਤਰੀ ਨੂੰ ਫਿਕਰ ਨਹੀਂ। ਨਰਮੇ ਦੀ ਫਸਲ ਪਿਛਲੀ ਵਾਰ ਤਬਾਹ ਹੋ ਗਈ, ਕੋਈ ਮੁਆਵਜ਼ਾ ਨਹੀਂ। ਝੋਨਾ ਤਬਾਹ ਹੋ ਗਿਆ, ਕੋਈ ਫਿਕਰ ਨਹੀਂ। ਝੂਠ ਤੇ ਝੂਠ ਬੋਲ ਬੋਲ ਕੇ ਇਹਨਾਂ ਨੇ ਆਪਣੇ ਤਿੰਨ ਸਾਲ ਖਰਾਬ ਕਰ ਦਿੱਤੇ। ਅੱਜ ਸਰਕਾਰ ਲੱਗਦੀ ਹੈ ਲੁੱਟਣ ਤੇ ਲੱਗੇ ਹੈ, ਹਰ ਚੀਜ਼ ਲੁੱਟਣ ਦੇ ਹੈ। ਆ ਸ਼ਰਾਬ ਦੇ ਠੇਕਿਆਂ ਤੋਂ ਲੈ ਕੇ ਤੁਸੀਂ ਹੈਰਾਨ ਰਹਿ ਜਾਓਗੇ, ਇੰਨੀ ਨੀਅਤ ਮਾੜੀ ਹੈ, ਕਿਉਂਕਿ ਆ ਇਲੈਕਸ਼ਨ ਦੂਜੇ ਸੂਬਿਆਂ 'ਚ ਲੜਨਾ ਚਾਹੁੰਦੇ ਆ, ਜਿਹੜੇ ਪੰਜਾਬ ਦੇ ਸਰਕਾਰੀ ਨੌਕਰੀਆਂ ਦਾ ਵੀ ਕਾਨੂੰਨ ਬਦਲ ਦਿੱਤਾ। ਸਾਡੇ ਟਾਈਮ ਸੀ ਕਿ ਪੰਜਾਬ ਦੀ ਸਰਕਾਰੀ ਨੌਕਰੀਆਂ ਇਕੱਲੇ ਪੰਜਾਬੀ ਲੈ ਸਕਦੇ ਐ। ਇਹਨਾਂ ਨੇ ਉਹ ਪੰਜਾਬੀ ਲਫ਼ਜ਼ ਕੱਢ ਕੇ ਹੁਣ ਕਹਿਤਾ ਕੋਈ ਮਰਜ਼ੀ। ਤੇ ਹੁਣ ਦੇਖ ਲਓ, ਤਕਰੀਬਨ ਪੱਚੀ ਹਜ਼ਾਰ ਜਿਹੜੀਆਂ ਨੌਕਰੀਆਂ ਮਿਲੀਆਂ, ਅੱਧੇ ਬੰਦੇ ਯੂਪੀ, ਬਿਹਾਰ, ਹਰਿਆਣੇ ਤੋਂ, ਰਾਜਸਥਾਨ ਤੋਂ ਉਹਨਾਂ ਨੂੰ ਦਿੱਤੀਆਂ।